ਸਤਿ ਸ੍ਰੀ ਅਕਾਲ ਸੱਜਣੋ, ਮਿੱਤਰੋ, ਪਿਆਰੇ, ਤੁਸੀਂ ਦੇਖ ਰਹੇ ਹੋ ਆਪਣਾ ਚੈਨਲ ਸਫਲ ਖੇਤੀ। ਅੱਜ ਗੱਲ ਕਰਾਂਗੇ ਸੁਪਰੀਮ 110 ਦੇ ਬਾਰੇ। ਆਪਣਾ YouTube ਦੇ ਚੈਨਲ ਸਬਸਕ੍ਰਾਈਬ ਕਰੋ। ਤੇ ਹੁਣ ਗੱਲ ਕਰਦੇ ਹਾਂ ਸੁਪਰੀਮ 110 ਦੇ ਬਾਰੇ। ਇਹ ਇੱਕ ਦਰਮਿਆਨਾ ਸਮਾਂ ਲੈਣ ਵਾਲੀ ਕਿਸਮ ਹੈਗੀ। ਇਹਦੀ ਪਨੀਰੀ 20 ਤੋਂ 25 ਮਈ ਦੇ ਕਰੀਬ ਬੀਜੀ ਜਾਂਦੀ ਹੈਗੀ ਤੇ 25 ਜੂਨ ਤੋਂ 5 ਜੁਲਾਈ ਦੇ ਕਰੀਬ ਇਹਨੂੰ ਟਰਾਂਸਪਲਾਂਟ ਕਰਿਆ ਜਾਂਦਾ ਹੈਗਾ। ਇਹਦੀ 2.5 ਤੋਂ 3 ਥੈਲੇ ਇਹਦੇ ਵਿੱਚ ਯੂਰੀਆ ਦੇ ਪੈ ਜਾਂਦੇ ਨੇ ਤੇ ਚੰਗੀ ਕਿਸਮ ਹੈ। ਤੇ ਇਹਦਾ ਇੱਕ ਸਮੱਸਿਆ ਸ਼ੁਰੂਆਤੀ ਤੌਰ 'ਚ ਇਹਦੀ ਇਹ ਆਉਂਦੀ ਹੈਗੀ, ਇਹ ਆਪਾਂ ਨੂੰ ਲੱਗਦਾ ਕਿ ਬੂਝਾ ਨਹੀਂ ਮਾਰਦੀ, ਕੱਦ ਨਹੀਂ ਕਰਦੀ, ਇਹ ਪੀਲੀ ਰਹਿੰਦੀ ਹੈਗੀ, ਹਲਕੀ ਪੀਲੀ ਰਹਿੰਦੀ ਹੈ। ਰੇਹ ਪਾ ਲਓ, ਹੋਰ ਗਰੋਥ ਪ੍ਰਮੋਟਰ ਪਾ ਲਓ, ਪਰ ਅਜਿਹੀ ਸਮੱਸਿਆ ਇਹਨੂੰ, ਪਰ ਇਹਦੇ ਵਿੱਚ ਕੁਝ ਵੀ ਇਹੋ ਜਿਹਾ ਪਾਉਣ ਦੀ ਲੋੜ ਨਹੀਂ। ਇਹ 35 ਕੁ ਦਿਨਾਂ ਬਾਅਦ ਤੇ ਚੰਗਾ ਫਟਾਰਾ ਕਰਦੀ ਹੈ ਤੇ ਕੱਦ ਕਰਨ ਲੱਗਦੀ ਹੈ, ਹਾਈਟ ਕਰਦੀ ਹੈ ਤੇ ਦਰਮਿਆਨੇ ਕੱਦ ਦੀ ਇਹ ਵੈਰਾਈਟੀ ਹੈ। ਠੀਕ ਕੱਦ ਰਹਿੰਦਾ ਹੈਗਾ ਇਹਦਾ। ਤੇ ਉਸ ਤੋਂ ਬਾਅਦ ਇਹ ਪੀਲੀ ਊਸ਼ਾ ਨੂੰ ਆਪਾਂ ਕਹਿ ਦਈਏ, ਊਸ਼ਾ 44 ਨੂੰ ਪਿੱਛੇ ਛੱਡਦੀ ਹੈ। ਇਹਦੇ ਵਿੱਚ ਇੱਕ ਡੋਡੀ ਦੀ ਸਮੱਸਿਆ ਆਉਂਦੀ ਨਹੀਂ। ਡੋਡੀ ਵਾਲੀ ਸਮੱਸਿਆ, ਜਿਵੇਂ PR 131 ਦੇ ਵਿੱਚ ਡੋਡੀ ਦੀ ਸਮੱਸਿਆ ਆ ਜਾਂਦੀ ਹੈਗੀ, ਉਹ ਨਹੀਂ ਆਉਂਦੀ। ਇਹਦੇ ਵਿੱਚ ਡਿੱਗਣ ਦੀ ਸਮੱਸਿਆ ਨਹੀਂ ਆਉਂਦੀ ਹੈਗੀ, ਉਹਦੇ ਵਾਸਤੇ ਵੀ ਇਹ ਚੰਗੀ ਹੈ। ਦਰਮਿਆਨਾ ਸਮਾਂ ਲੈਂਦੀ ਹੈਗੀ। ਜਿਹੜੀ ਆਪਾਂ ਨੂੰ ਅੱਜ ਕੱਲ੍ਹ ਸਰਕਾਰ ਜਿਹੜੇ ਹਿਸਾਬ ਨਾਲ ਲਾਈਟ ਦੇ ਰਹੀ ਹੈਗੀ, ਉਹ ਠੀਕ ਹੈਗਾ, ਉਹਦੇ ਨਾਲ ਇਹ ਚੰਗਾ ਮੈਚ ਕਰਦੀ ਹੈਗੀ। ਤੇ ਇੱਕ ਇਹਦੀ ਬਹੁਤ ਗੁਣ ਮੈਂ ਗੁਣ ਮੰਨਦਾ, ਚਲੋ ਠੀਕ ਹੈ, ਕਈ ਵੈਰਾਈਟੀਆਂ ਦੇ ਅੱਡ ਅੱਡ ਕਰੈਕਟਰ ਨੇਗੇ ਤੇ ਇਹ ਗੁਣ ਚੰਗਾ ਹੈਗਾ। ਇਹ ਨਿਸਾਰਾ 80 ਤੋਂ ਲੈ ਕੇ 85 ਦਿਨਾਂ ਦੇ ਵਿੱਚ ਲੈਂਦੀ ਹੈਗੀ। 70-75 ਦਿਨਾਂ ਦੀ ਇਹ ਗੋਭ ਭਰਨੀ ਸਟਾਰਟ ਕਰਦੀ ਹੈਗੀ ਤੇ ਨਿਸਾਰਾ ਇਹ ਲੇਟ ਲੈਂਦੀ ਹੈ ਤੇ ਉਸ ਤੋਂ ਬਾਅਦ ਇਹ 100 ਉਦੋਂ ਬਾਅਦ ਨੂੰ ਸਾਰੀ 15-20 ਦਿਨਾਂ ਦੇ ਵਿੱਚ ਇਹ ਪੱਕ ਜਾਂਦੀ ਹੈਗੀ। 110 ਦਿਨਾਂ ਦੇ ਵਿੱਚ ਪੂਰੀ ਪੂਰਨ ਤੌਰ 'ਤੇ ਪੱਕ ਜਾਂਦੀ ਹੈਗੀ ਤੇ ਨਿਸਾਰਾ ਲੇਟ ਲੈਂਦੀ ਹੈ। ਕਈ ਜਿਵੇਂ PR 131 ਹੋ ਗਈ, ਇਹਦਾ ਨਿਸਾਰਾ ਪਹਿਲਾਂ ਆਉਂਦਾ ਹੈਗਾ। ਇਹ ਲਗਭਗ 70-75 ਦਿਨਾਂ 'ਤੇ ਨਿਸਾਰਾ ਲੈ ਜਾਂਦੀ ਹੈਗੀ ਤੇ ਇਹ ਉਹਦੇ ਨਾਲੋਂ 10 ਦਿਨ ਹੋਰ ਅਗੇਤੀਆਂ ਵੈਰਾਈਟੀਆਂ ਵਾਂਗੂ ਨਿਸਾਰਾ ਚੱਲ ਲੈਂਦੀ ਹੈਗੀ ਤੇ ਫਿਰ ਉਹ ਤੋਂ ਬਾਅਦ ਇਹ ਪੱਕ ਜਾਂਦੀ ਹੈ। PR 131 ਪੱਕਣ 'ਚ ਨਹੀਂ ਆਉਂਦੀ, ਪੂਰਾ ਇੱਕ ਮਹੀਨਾ ਲੈ ਕੇ ਪੱਕਦੀ ਹੈਗੀ। ਅੱਖਾਂ ਜਿਹਨੂੰ ਆਪਾਂ ਕਹਿੰਦੇ ਨੇ ਵੀ ਅੱਖਾਂ ਪਕਾਤੀਆਂ, ਉਹ ਕੰਮ ਨਹੀਂ ਹੈਗਾ ਇਹਦਾ। ਇਹ ਬਸ ਨਿਸਾਰਾ ਲੇਟ ਸ਼ੁਰੂ ਕਰਦੀ ਹੈ ਤੇ ਪੱਕ ਜਲਦੀ ਜਾਂਦੀ ਹੈ। ਤੇ ਜਿਹੜੀ ਆਪਾਂ ਤੇਲੇ ਦੀ ਸਮੱਸਿਆ ਆਉਂਦੀ ਹੈਗੀ ਨਹੀਂ, ਉਹ ਐਂ ਹੁੰਦਾ ਹੈਗਾ ਪੱਕਣ ਤੋਂ ਬਾਅਦ ਤੇਲੇ ਦੀ ਸਮੱਸਿਆ ਜ਼ਿਆਦਾ ਆਉਣ ਲੱਗਦੀ ਹੈ ਨਿਸਾਰੇ ਤੋਂ ਮਗਰੋਂ। ਸੋ ਇਹ 'ਚ ਉਹ ਜਿਹੀ ਸਮੱਸਿਆ ਨਹੀਂ ਆਉਂਦੀ ਹੈਗੀ ਤੇ ਤੇਲੇ ਸੁੰਡੀ ਦੀ ਸਮੱਸਿਆ ਨਾ ਵਰਗੀ ਹੀ ਹੈਗੀ ਤੇ ਚੰਗੀ ਵੈਰਾਈਟੀ ਹੈ ਸੁਪਰੀਮ 110। ਨਸਾਰੇ ਤੋਂ ਬਾਅਦ ਇਹ ਜਲਦੀ ਪੱਕ ਜਾਂਦੀ ਹੈ। ਇਹਦਾ ਝਾੜ 35 ਤੋਂ 38 ਕੁਇੰਟਲ ਤੇ ਕਿਸਾਨ ਕੱਢਦੇ ਰਹੇ ਨੇਗੇ। ਬਾਕੀ ਆਪਣੀਆਂ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ, ਫਿਰ ਮਿਲਦੇ ਹਾਂ।